ਲੜਨ ਵਾਲਿਆਂ ਨੂੰ ਧਰਤੀ ਦੀ ਥੋੜ ਕੋਈ ਨਹੀਂ ਹੁੰਦੀ, ਉੱਡਣ ਵਾਲੇ ਨੂੰ ਅਸਮਾਨ ਦੀ ਕੋਈ ਥੋੜ ਨਹੀਂ। ਤੁਸੀਂ ਦੋਵੇਂ ਚੀਜ਼ਾਂ ਮੱਲ ਕੇ ਬੈਠੇ ਜੇ। ਸੋ ਤੁਹਾਡੇ ਇਸ ਇਕੱਠ ਤੋਂ ਜੋ ਕੱਲ ਦਾ ਵਾਪਰਿਆ ਵਾ, ਉਹ ਤੋਂ ਪ੍ਰਭਾਵਿਤ ਹੋ ਕੇ ਸਰਕਾਰ ਨੇ ਗੱਲਬਾਤ ਵਾਸਤੇ ਵੀ ਜਿਹੜਾ ਉਹ ਆਪਣੀ ਟੀਮ ਭੇਜੀ ਆ ਤੇ ਨਾਲ ਆਪਣੇ ਬੰਦੇ ਜਿਹੜੇ ਉਹ ਰਿਲੀਜ਼ ਕਰਨੇ ਆ। ਮੈਂ ਬੇਨਤੀ ਕਰੂੰਗਾ ਸਰਦਾਰ ਗੁਰਚਰਨ ਸਿੰਘ ਜੀ ਉਹਨਾਂ ਨੂੰ ਵੀ ਉਹ ਆਪਣੇ ਮੂੰਹੋਂ ਮੀਟਿੰਗ ਦਾ ਤੇ ਜਿਹੜਾ ਵਾ ਉਹ ਬੰਦੇ ਰਿਲੀਜ਼ ਦਾ ਦੱਸਣ, ਉਸ ਤੋਂ ਬਾਅਦ ਤੁਹਾਡੇ ਨਾਲ ਬਾਕੀ ਗੱਲ ਕਰਦੇ ਆ। ਸਰਦਾਰ ਗੁਰਚਰਨ ਸਿੰਘ ਜੀ।
ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਧਾਨ ਸਾਹਿਬ ਤੇ ਕਿਸਾਨ ਵੀਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਪ੍ਰਧਾਨ ਜੀ ਨੇ ਤੁਹਾਨੂੰ ਸਾਰਾ ਦੱਸ ਹੀ ਦਿੱਤਾ, ਚੌਦਾਂ ਤਰੀਕ ਨੂੰ ਜਿਹੜੀ ਮਤਲਬ ਡੀਸੀ ਸਾਹਿਬ ਨਾਲ ਮੀਟਿੰਗ ਫਿਕਸ ਕੀਤੀ, ਉਹ ਅਸੀਂ ਟੇਬਲ ਤੇ ਬਹਿ ਕੇ ਜੋ ਵੀ ਇਹਦਾ ਕਾਨੂੰਨੀ, ਆਪਾਂ ਕੋਈ ਕਾਨੂੰਨ ਨੂੰ ਵੀ ਹੱਥ 'ਚ ਨਾ ਲਈਏ ਤੇ ਬਹਿ ਕੇ ਜਿਹੜੀ ਗੱਲ ਹੋਊ ਉਹਨੂੰ ਵੀ ਸਿਰੇ ਚੜਾਇਆ ਜਾਊਗਾ। ਬਾਕੀ ਜਿਹੜੇ ਬੰਦਿਆਂ ਤੇ ਕੱਲ ਕਾਰਵਾਈ ਹੋਈ ਆ, ਉਹਨਾਂ ਨੂੰ ਅਸੀਂ ਹੁਣ ਰਿਲੀਜ਼ ਕਰਾ ਰਹੇ ਹਾਂ। ਬਾਕੀ ਕੋਈ ਵੀ ਇਹੋ ਜਿਹਾ ਡਿਸਪਿਊਟ ਨਹੀਂ ਹੋਣਾ ਚਾਹੀਦਾ ਜਿਹੜਾ ਤੁਹਾਡੇ ਤੇ ਸਾਡੇ ਜਾਂ ਕਿਸੇ ਪ੍ਰਸ਼ਾਸਨ ਦੇ ਵਿੱਚ ਹੋਵੇ। ਸਾਰੀਆਂ ਗੱਲਾਂ ਬਹਿ ਕੇ ਹੀ, ਪਹਿਲਾਂ ਵੀ ਪ੍ਰਧਾਨ ਜੀ ਹੁਣੀ ਬੜੀਆਂ ਬੜੀਆਂ ਮੀਟਿੰਗਾਂ 'ਚ ਤੁਸੀਂ ਸਾਰੇ ਹੀ ਜਾਂਦੇ ਜੇ, ਸੰਘਰਸ਼ ਵੀ ਤੁਸੀਂ ਕਰਦੇ ਜੇ, ਸੰਘਰਸ਼ ਵੀ ਸ਼ਾਂਤਮਈ ਹੋਣਾ ਚਾਹੀਦਾ। ਇਹੋ ਬੇਨਤੀ ਤੁਹਾਨੂੰ ਸਾਰਿਆਂ ਨੂੰ। ਬਾਕੀ ਆਪਾਂ ਸਾਰੇ ਭਰਾ ਵਾਂ, ਰਲ ਮਿਲ ਕੇ ਸਾਰੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੁਲਿਸ ਵੱਲੋਂ ਹਾਜ਼ਰ ਆ। ਸਾਡੇ ਇਹਨਾਂ ਨਾਲ ਉੱਥੇ ਵੀ ਗੱਲ ਰੱਖੀ ਸੀ ਅਸੀਂ ਤੇ ਹੁਣ ਫੇਰ ਕਰਦੇ ਆ ਵੀ ਜਿਹੜੀ ਰਾਤ ਮਾਈਨਿੰਗ ਕਰਦੇ ਰਹੇ ਆ, ਜਿਹੜੀ ਮਿੱਟੀ ਲਿਆਂਦੀ ਆ, ਉਹ ਸਾਡੀ ਪਿੰਡ ਦੀ ਜ਼ਮੀਨ ਦੇ ਵਿੱਚੋਂ ਪੁੱਟ ਕੇ ਲਿਆਂਦੀ ਆ। ਉਹਦੇ ਤੇ ਪੋਕਲੈਂਡਾ ਸਾਨੂੰ ਪਤਾ ਲੱਗਾ ਵੀ ਇੱਥੇ ਕੀ ਖੜੀਆਂ ਜੀ, ਹਾਈਡਰੇ ਇੱਥੇ ਖੜੇ ਆ। ਸਾਡਾ ਇਹ ਵੀ ਆ ਨਾਲ ਵੀ ਇਹਨਾਂ ਨੂੰ ਕਿਹਾ ਸੀਗਾ ਵੀ ਬਣਦੀ ਕਾਰਵਾਈ ਉਹਨਾਂ ਤੇ ਪਰਚਾ ਦਰਜ ਹੋਵੇ, ਆ ਜਿਹੜੀ ਮਿੱਟੀ ਆ ਇਹ ਨਜਾਇਜ਼ ਤੌਰ ਤੇ ਉੱਥੋਂ ਲਿਆਂਦੀ ਆ। ਇਹਦੇ ਤੇ ਵੀ ਆਪਣੇ ਅਧਿਕਾਰੀਆਂ ਨਾਲ ਇਹ ਗੱਲਬਾਤ ਕਰ ਲੈਣਗੇ। ਆਪਣੀ ਜਿਹੜੀ ਚੌਦਾਂ ਦੀ ਮੀਟਿੰਗ ਆ, ਜੇ ਸਾਡੀ ਆਗੂ ਟੀਮ ਸਹਿਮਤ ਆ ਤੇ ਆਪਾਂ ਜਿਹੜੀ ਆਪ ਰੈਲੀ ਕਰਨੀ ਸੀ ਉਹਨੂੰ ਆਪਾਂ ਅੱਗੇ ਲੈ ਚੱਲਦੇ ਹਾਂ। ਤੁਸੀਂ ਸਹਿਮਤ ਜੇ ਸਾਰੇ? ਠੀਕ ਆ। ਉਹ ਸੋਲਾਂ ਸੋਲਾਂ ਚ ਵੀ ਕਰ ਲਾਂਗੇ, ਪੰਦਰਾਂ ਚ ਵੀ ਕਰ ਲਾਂਗੇ, ਜਿੱਥੇ ਕਿ ਆਪਾਂ ਨੂੰ ਰੋਕ ਲੱਗਾ ਉੱਥੇ ਕਿ ਆਪਾਂ ਸਮਝਦਾਰੀ ਚੋਂ ਕਰਾਂਗੇ। ਤੇ ਐ ਪੂਰੇ ਅੱਖ ਕੰਨ ਨੱਕ ਖੁੱਲੇ ਰੱਖਣੇ ਜੀ, ਕਿਉਂਕਿ ਲੜਾਈ ਬੜੀ ਵੱਡੀ ਆ। ਆਪਾਂ ਮੀਟਿੰਗ ਦੇ ਵਿੱਚ ਇਹ ਭਰੋਸਾ ਰੱਖਿਓ ਜੀ ਵੀ ਕਦੀ ਵੀ ਮਾਰ ਖਾ ਕੇ ਨਹੀਂ ਆਵਾਂਗੇ। ਤੁਹਾਡੀ ਉੱਥੇ ਪਹੁੰਚ ਪੁੱਜ ਤੇ ਇੱਜ਼ਤ ਵਧਾ ਕੇ ਆਵਾਂਗੇ। ਜੋ ਤੁਹਾਨੂੰ ਮਨਜ਼ੂਰ ਹੋਗਾ ਉਹ ਕਰਾਂਗੇ, ਜੋ ਤੁਹਾਨੂੰ ਮਨਜ਼ੂਰ ਨਹੀਂ, ਕਿਉਂਕਿ ਸੰਗਤ ਵੱਡੀ ਆ, ਸੰਗਤ ਨੂੰ ਇੱਕੀ ਵਿਸਵੇ ਗੁਰੂ ਸਾਹਿਬ ਨੇ ਦਿੱਤੇ, ਆਪਦੇ ਵੀਹ ਵਿਸਵੇ ਗੁਰੂ ਸਾਹਿਬ ਨੇ ਰੱਖੇ ਆ, ਤੇ ਅਸੀਂ ਕਿਹਦੇ ਪਾਣੀ ਆ ਰਾ। ਜੋ ਤੁਹਾਨੂੰ ਮਨਜ਼ੂਰ ਹੋਗਾ ਉਹਦੇ ਅਨੁਸਾਰ ਗੱਲਬਾਤ ਹੋਊਗੀ। ਚੌਦਾਂ ਦੀ ਮੀਟਿੰਗ ਟਾਈਮ ਇਹ ਦੇ ਦੇਣਗੇ, ਆਗੂ ਜਿਹੜੇ ਆ ਉਹ ਮੀਟਿੰਗ ਕਰਨ ਵਾਸਤੇ ਸਾਰੇ ਜਾਵਾਂਗੇ, ਆਪਣੀ ਪੂਰੀ ਦਲੀਲ ਨਾਲ ਉੱਥੇ ਗੱਲਬਾਤ ਰੱਖ ਕੇ ਆਵਾਂਗੇ। ਤੁਹਾਡੇ ਵੱਲੋਂ ਨੁਮਾਇੰਦਗੀ ਦਿੱਤੀ ਹੋਈ ਜਿਹੜੀ ਆ ਉਹਨੂੰ ਪੂਰੀ ਤਰ੍ਹਾਂ ਐ ਸਿਰੇ ਚਾੜ੍ਹਨ ਦੀ ਗੱਲ ਕਰਾਂਗੇ। ਤੇ ਉਸ ਮੀਟਿੰਗ ਤੋਂ ਬਾਅਦ ਫਿਰ ਆਪਾਂ ਅਗਲਾ ਜਿਹੜਾ ਕੱਟਦਾ ਵਾ, ਸਾਹਿਬ ਸਿੰਘ ਜੀ, ਉਹ ਅਗਲਾ ਇਕੱਠ ਦਾ ਐਲਾਨ ਕਰੀਏ। ਸੋ ਸਾਰਿਆਂ ਦਾ ਧੰਨਵਾਦ। ਅਸੀਂ ਫਿਰ ਦੁਬਾਰਾ ਕਵਾਂਗੇ ਵੀ ਜਿਹੜੀ ਨਜਾਇਜ਼ ਮਾਈਨਿੰਗ ਕਰਕੇ ਆ ਰਾਹ ਦੀ ਮਿੱਟੀ ਪਾਈ ਆ, ਇਹਦੇ ਤੇ ਉਹਨਾਂ ਪੋਕਲੈਂਡਾਂ ਤੇ ਹੈਡਰਿਆਂ ਤੇ ਪਰਚਾ ਜਿਹੜਾ ਉਹ ਦਰਜ ਹੋਵੇ। ਸਾਡੀ ਇਹ ਨਾਲ ਮੰਗ ਜਿਹੜੀ ਆ ਉਹ ਰਹੂਗੀ। ਇਹ ਇਹਨਾਂ ਗਾੜੀ ਵੀ ਰੱਖ ਰਹੇ ਆ ਤੇ ਉੱਥੇ ਜਾ ਕੇ ਡੀਸੀ ਸਾਹਿਬ ਦੇ ਗਾੜੀ ਵੀ ਜਦੋਂ ਮੀਟਿੰਗ ਕਰਾਂਗੇ, ਉੱਥੇ ਵੀ ਰੱਖਾਂਗੇ ਵੀ ਆ ਸਾਡੇ ਨਾਲ ਧੱਕਾ ਹੋਇਆ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਪੋ ਆਪਣਾ ਸੰਭਾਲ ਸਮਾਨ ਸੰਭਾਲੋ ਤੇ ਆਪਣੇ ਘਰ ਬਾਹਰ ਜਾ ਕੇ ਸੰਭਾਲੋ। ਚੜ੍ਹਦੀ ਕਲਾ ਵਾ, ਜਿੱਤ ਤੁਹਾਡੀ ਹੋਣੀ ਆ।
ਸੁਖਵਿੰਦਰ ਸਿੰਘ ਜੀ ਆਹ ਬੰਨ ਉਹ ਬਣਾਉਣ।
ਤੇ ਹੋ ਗਈ ਗੱਲ, ਹੋ ਗਈ ਗੱਲ, ਗੱਲ ਹੋ ਗਈ ਆ। ਤੇ ਉਹਨਾਂ ਨੂੰ ਆਪਣੇ ਪਿੰਡ ਵਾਲੇ ਜਿਹੜੀ ਆ ਫੌਜ ਇਹ ਤਿਆਰ ਹੋਵੇ, ਉਹਨਾਂ ਬੰਦਿਆਂ ਨੂੰ ਵੀ ਟਾਈਮ ਪੁੱਛ ਰਹੇ ਨੇ ਵੀ ਆਪਾਂ ਲੈਣ ਜਾਣਾ ਉੱਥੋਂ ਜੇਲ੍ਹ ਦੇ ਵਿੱਚੋਂ, ਪੱਟੀ ਜੇਲ੍ਹ ਚ ਆ ਗਏ, ਥਾਣੇ 'ਚ ਰੱਖੇ ਜੀ, ਪੱਟੀ ਜੇਲ੍ਹ ਦੇ ਵਿੱਚ ਉੱਥੋਂ ਆਪਾਂ ਲੈ ਕੇ ਆਉਣੇ ਆ, ਮਾਨ ਸਨਮਾਨ ਉਹਨਾਂ ਨੂੰ ਲੈ ਕੇ ਆਉਣਾ ਵਾ, ਕਿਉਂਕਿ ਅਸਲ ਦੇ ਵਿੱਚ ਇਹ ਆ ਵੀ ਜੇਲ੍ਹ ਦੇ ਵਿੱਚ ਲਿਜਾਣ ਲੱਗਿਆ ਇਹਨਾਂ ਨੂੰ ਟਾਈਮ ਲੱਗਾ ਵਾ, ਛੱਡਣ ਲੱਗਿਆ ਟਾਈਮ ਟੂਮ ਨਹੀਂ ਲੱਗਦਾ ਹੁੰਦਾ। ਮੈਂ ਤੁਹਾਨੂੰ ਗੱਲ ਉਹ ਉਹ ਗੱਲ ਮੈਂ ਗੁਰਚਰਨ ਸੋਹਣਾ ਦੀ ਜਿਹੜੀ ਵੱਡੀ ਕਰਦਾ ਹੋਰ ਵੀ ਲਿਖਣਾ ਲੁਖਣਾ ਪੈਂਦਾ ਵਾ। ਜਦੋਂ ਸਾਨੂੰ ਚੁੱਕ ਕੇ ਲਗਾਏ ਆ ਤੇ ਤਿੰਨ ਐਸਐਚਓ ਲੱਗੇ, ਸੱਤ ਘੰਟੇ ਕਾਗਜ਼ ਭਰਦੇ ਲੱਗੇ, ਤੇ ਮੈਂ ਕਿਹਾ ਵੀ ਇੰਨਾ ਚਿਰ ਕਹਿੰਦੇ ਨਾ ਕਾਗਜ਼ਾਂ ਨੂੰ ਖੋਲ੍ਹਦਿਆਂ ਖਾਂਦੇ ਸਾਨੂੰ ਪਤਾ ਨਹੀਂ ਸੱਤ ਸਾਲ ਲੱਗਣੇ ਆ, ਆਦੇ ਬੜੇ ਬਿਪਤਾ ਨੂੰ ਫਸੇ ਆ, ਇਹ ਕਿਤੇ ਸੌਖੇ ਨਹੀਂ ਗੇ।
ਅਧਿਕਾਰੀ ਇੱਥੇ ਆਏ ਸੀ ਜਿਨ੍ਹਾਂ ਨੇ ਭਰੋਸਾ ਦੇ ਕੇ ਧਰਨਾ ਚੁਕਵਾਇਆ ਜੀ।
ਪੁਲਿਸ ਪ੍ਰਸ਼ਾਸਨ ਆਇਆ ਸੀ, ਜਿਹੜੇ ਥਾਣੇ ਦੇ ਵਿੱਚ ਕੱਲ ਸਾਡੇ ਆਗੂਆਂ ਤੇ ਪਰਚਾ ਦਰਜ ਹੋਇਆ ਵਾ, ਉਹ ਐਸਐਚਓ ਆਏ ਸਨ। ਉਹਨਾਂ ਨੇ ਇੱਕ ਤਾਂ ਮੀਟਿੰਗ ਚੌਦਾਂ ਨੂੰ ਰਖਾਈ ਆ ਡੀਸੀ ਸਾਹਿਬ ਦੇ ਨਾਲ, ਉਹ ਮੀਟਿੰਗ ਕਰਨ ਜਾਵਾਂਗੇ ਅਸੀਂ ਸਾਰੇ ਜਥੇਬੰਦੀ ਦੇ ਆਗੂ, ਉੱਥੇ ਆਪਣੀ ਗੱਲ ਦਲੀਲ ਨਾਲ ਰੱਖ ਕੇ ਆਵਾਂਗੇ। ਔਰ ਜਿਹੜੇ ਸਾਡੇ ਆਗੂ ਕੱਲ ਦੇ ਫੜੇ ਆ ਉਹਨਾਂ ਨੂੰ ਰਿਲੀਜ਼ ਕਰਨ ਦੀ ਗੱਲ ਵਾ। ਅਸੀਂ ਗੱਲ ਇਹ ਰੱਖੀ ਆ ਵੀ ਜਿਹੜੀ ਆ ਮਿੱਟੀ ਪਾਈ ਆ ਰਾਤ ਪੋਕਲੈਂਡ ਚੱਲਦੀ ਰਹੀ ਆ, ਇਹ ਨਜਾਇਜ਼ ਮਾਈਨਿੰਗ ਸਾਡੀਆਂ ਪਿੰਡ ਦੀਆਂ ਜ਼ਮੀਨਾਂ ਦੇ ਜੋ ਕਰਕੇ ਲੈ ਕੇ ਆਏ ਆ, ਇਹ ਪਰਚਾ ਦਰਜ ਹੋਵੇ। ਜਿਹੜੀਆਂ ਪੋਕਲੈਂਡਾਂ ਚੱਲਦੀਆਂ ਰਹੀਆਂ, ਹੈਡੇ ਚੱਲਦੇ ਰਹੇ, ਉਹਨਾਂ ਦੇ ਪਰਚਾ ਦਰਜ ਹੋਵੇ। ਤੇ ਇੱਥੇ ਬਿਲਕੁਲ ਰੋਕ ਵਾ, ਜਦੋਂ ਮਤਲਬ ਲੋਕ ਆਪਣੀ ਸਾਰੀ ਗੱਲ ਰੱਖ ਲੈਣਗੇ, ਲੋਕਾਂ ਦਾ ਫੈਸਲਾ ਜਿਹੜਾ ਉਹ ਉਹ ਹੀ ਲਾਗੂ ਕਰਵਾਉਣ ਵਾਸਤੇ ਮਤਲਬ ਲੜਾਈ ਲੜਾਂਗੇ। ਲੋਕ ਵੱਡੇ ਹੁੰਦੇ ਆ ਲੋਕਤੰਤਰ ਦੇ ਵਿੱਚ, ਕਦੀ ਵੀ ਸਰਕਾਰਾਂ ਵੱਡੀਆਂ ਨਹੀਂ ਹੋਈਆਂ। ਸੋ ਲੋਕਾਂ ਨੂੰ ਅਪੀਲ ਆ ਵੀ ਆਓ ਏਕੇ ਤੇ ਸੰਘਰਸ਼ ਦੇ ਬਲ ਦੇ ਉੱਤੇ ਸਾਰਾ ਕੁਝ ਜਿੱਤਿਆ ਜਾ ਸਕਦਾ ਵਾ। ਕੱਲ ਇਸੇ ਜਗ੍ਹਾ ਤੋਂ ਜਿਵੇਂ ਡਾਂਗਾਂ ਨਾਲ ਕੁੱਟ ਕੇ ਕਿਸਾਨਾਂ ਨੂੰ ਲੈ ਗਏ ਸੀ, ਉਹਨਾਂ ਕਿਸਾਨਾਂ ਦੀ ਰਿਹਾਈ ਹੁਣ ਹੋ ਰਹੀ ਆ। ਅਸੀਂ ਉਹਨਾਂ ਨੂੰ ਮਾਣ ਸਨਮਾਨ ਨਾਲ ਲੈਣ ਚੱਲੇ ਆ ਔਰ ਚੌਦਾਂ ਨੂੰ ਪ੍ਰਸ਼ਾਸਨ ਨਾਲ ਮੀਟਿੰਗ ਕਰਕੇ ਅਗਲੀ ਜਿਹੜੀ ਗੱਲਬਾਤ ਆਊਗੀ ਉਹਦੇ ਮੁਤਾਬਕ ਫਿਰ ਰਣਨੀਤੀ ਸਾਰੀਆਂ ਜਥੇਬੰਦੀਆਂ ਬਣਾਉਣਗੀਆਂ। ਧੰਨਵਾਦ।
ਕਿਸ ਗੱਲ ਨੂੰ ਲੈ ਕੇ ਜੋ ਇਹ ਧਰਨਾ ਲਗਾਇਆ ਗਿਆ ਸੀ?
ਸੀਆਈਡੀ ਡਿਪਾਰਟਮੈਂਟ ਨੇ ਵਿੱਚ ਪੈ ਕੇ ਐਸਐਚਓ ਮੋੜ, ਚੌਂਕੀ ਇੰਚਾਰਜ ਸਭਰਾ, ਉਹਨਾਂ ਨੇ ਇਸ ਗੱਲ ਸਿੱਟੇ ਤੇ ਪਹੁੰਚੀ ਆ ਵੀ ਜਿਹੜੇ ਕੱਲ ਬੰਦੇ ਸਾਡੇ ਕਿਸਾਨ ਆਗੂ, ਸਾਡੇ ਸੀਨੀਅਰ ਆਗੂ ਜਿਹੜੇ ਕੱਲ ਫੜੇ ਸੀ ਇਹਨਾਂ ਨੇ, ਉਹਨਾਂ ਨੂੰ ਬਿਨਾਂ ਕਿਸੇ ਕਾਰਵਾਈ ਤੋਂ ਤੁਰੰਤ ਹੁਣੇ ਰਿਹਾ ਕਰਨਗੇ। ਤੇ ਡੀਸੀ ਸਾਹਿਬ ਨਾਲ ਅਗਲੀ ਜਿਹੜੀ ਮੀਟਿੰਗ ਆ ਚੌਦਾਂ ਤਰੀਕ ਨੂੰ ਰੱਖ ਦਿੱਤੀ ਆ, ਉਹ ਤੋਂ ਅਗਲੇ ਮੀਟਿੰਗ ਵੇਖ ਕੇ, ਸੁਣ ਕੇ, ਫਿਰ ਕਿਸਾਨਾਂ ਦੇ ਨਾਲ ਬੈਠ ਕੇ ਫੈਸਲਾ ਅਗਲਾ ਹੋਊਗਾ ਜਿਹੜੀ ਆ, ਤੇ ਉਹ ਤੋਂ ਅਗਲੀਆਂ ਜਿਹੜੀ ਰਣਨੀਤੀ ਆ ਜਥੇਬੰਦੀਆਂ ਫੇਰ ਉਸ ਨੂੰ ਲੀਕ।
ਲਗਾਇਆ ਗਿਆ ਸੀ, ਕਿਸ ਗੱਲ ਦੇ ਭਰੋਸੇ ਨੂੰ ਲੈ ਕੇ ਧਰਨਾ ਚੁੱਕਿਆ ਗਿਆ ਵਾ?
ਭਰੋਸਾ ਉਹ ਪ੍ਰਸ਼ਾਸਨ ਨੇ ਭਰੋਸਾ ਦਿੱਤਾ ਵੀ ਜਿਹੜੇ ਬੰਦੇ ਕੱਲ ਚੁੱਕੇ ਸੀ ਇੱਥੋਂ ਪ੍ਰਸ਼ਾਸਨ ਨੇ ਧੱਕਾ ਕਰਕੇ, ਉਹ ਜਿਹੜੇ ਆ ਉਹ ਬਗੈਰ ਸ਼ਰਤ ਮਤਲਬ ਰਿਹਾਅ ਜਿਹੜੇ ਉਹ ਕੀਤੇ ਆ, ਕੀਤੇ ਜਾਣੇ ਆ। ਇਹ ਆ ਵੀ ਇਹ ਲੋਕਾਂ ਦਾ ਇਕੱਠ ਆ, ਲੋਕਾਂ ਨੇ ਇਕੱਠ ਕੀਤਾ ਵਾ ਤੇ ਇਕੱਠ ਦੇ ਅੱਗੇ ਜਿਹੜੀ ਸਰਕਾਰ ਝੁਕੀ ਆ, ਝੁੱਕ ਕੇ ਉਹਨਾਂ ਨੇ ਛੱਡਿਆ। ਲੋਕਾਂ ਨੂੰ ਅਪੀਲ ਕਰਨੀ ਚਾਹੁੰਦੇ ਆ ਵੀ ਜਥੇਬੰਦੀਆਂ ਦੇ ਨਾਲ ਜੁੜਨਾ ਚ ਕਰੋ, ਆਪਦੇ ਹੱਕ ਜਿਹੜੇ ਤੁਸੀਂ ਜੇ ਇਕੱਠ ਕਰੋਗੇ, ਜਥੇਬੰਦੀਆਂ ਨਾਲ ਜੁੜੋਗੇ ਤਾਂ ਆਪਦੇ ਹੱਕ ਲੈ ਸਕਦੇ ਜੀ।
ਇੱਥੇ ਐਸਐਚਓ ਆਏ ਸੀ ਨਾਲ ਆਪਦੇ ਫੋਰਸ ਲੈ ਕੇ, ਉਹਨਾਂ ਨੇ ਇਹ ਭਰੋਸਾ ਦਵਾਇਆ ਵੀ ਜਿਹੜੇ ਕੱਲ ਆਪਣੇ ਇੱਥੋਂ ਕਿਸਾਨ ਆਗੂ ਜਿਹੜੇ ਚੁੱਕੇ ਗਏ ਆ, ਉਹਨੂੰ ਅੱਜ ਉੱਥੇ ਛੱਡਿਆ ਜਾਏਗਾ, ਰਿਹਾ ਕੀਤਾ ਜਾਊਗਾ ਤੇ ਚੌਦਾਂ ਤਰੀਕ ਨੂੰ ਜਿਹੜੀ ਮੀਟਿੰਗ ਉਹ ਡੀਸੀ ਸਾਹਿਬ ਦੇ ਨਾਲ ਰੱਖੀ ਗਈ ਹੈ ਜੀ।
ਜਥੇਬੰਦੀਆਂ ਵੱਲੋਂ ਅਗਲੀ ਕੀ ਰਣਨੀਤੀ ਕੱਢੀ ਗਈ ਹੈ?
ਅਗਲੀ ਰਣਨੀਤੀ ਇਹ ਜਥੇਬੰਦੀ ਲਈ ਵੀ ਚੌਦਾਂ ਤਰੀਕ ਦੀ ਜਿਹੜੀ ਡੀਸੀ ਸਾਹਿਬ ਦੀ ਮੀਟਿੰਗ ਆ, ਉਹ ਤੋਂ ਬਾਅਦ ਜੋ ਵੀ ਅਗਲਾ ਹੋਏਗਾ ਆਪਸ਼ਨ, ਉਹ ਜਿੱਦਾਂ ਵੀ ਕਹਿਣਗੇ ਆਗੂ ਉੱਦਾਂ ਲਿਆ ਜਾਊਗਾ।